ਹੈਲੋ। ਨਾ ਮੈਂ ਕਦੋਂ ਦੀ ਫੋਨ ਕਰੀ ਜਾਨੀ ਆ, ਐਂ ਤਾਂ ਹੈ ਨਹੀਂ ਨਾ ਵੀ ਮੈਂ ਫੋਨ ਚੱਕ ਲਾਂ। ਅੱਛਾ, ਤੇ ਤੂੰ ਇੱਥੇ ਆਰਾਮ ਨਾਲ ਕੰਮ ਕਰੀ ਚੱਲ, ਇੱਥੇ ਆਪਦੇ ਮਾਂ-ਬਾਪ ਨੂੰ ਮੇਰੇ ਸਿਰ ਮੜ ਗਿਆ। ਮੈਨੂੰ ਕੁਛ ਨਹੀਂ ਪਤਾ ਹੈਗਾ, ਮੈਂ ਬਸ ਇੱਥੇ ਰਹਿਣਾ ਨਹੀਂ ਹੈਗਾ। ਲੈ ਕਿਉਂ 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 ਨਹੀਂ ਰਹਿਣਾ? ਰਹਿ ਕੇ ਉਰੇ ਕਰਾਂ ਵੀ ਕੀ? ਤੁਸੀਂ ਤਾਂ ਹੈ ਨਹੀਂ ਉਰੇ, ਆ ਮਾਂ-ਬਾਪ ਨੂੰ ਤੈਨੂੰ ਮੈਂ ਹੀ ਸਾਂਭੀ ਜਾਵਾਂ? ਮੈਥੋਂ ਨਹੀਂ ਸਾਂਭੇ ਜਾਂਦੇ ਹੈਗੇ, ਇਹ ਤਾਂ ਸਾਰਾ ਦਿਨ ਰੋਣਾ ਪਾਈ ਰੱਖਦੇ ਨੇ। ਜੇ ਕੋਈ ਆਸ ਗੁਆਂਢ 'ਚ ਕੋਈ ਬੁੜੀ ਆ ਗਈ ਆ, ਤੇਰੀ ਮਾਂ ਉਹਦੇ ਕੋਲ ਰੋਣੇ ਰੋਣ ਲੱਗ ਜਾਂਦੀ ਹੈ। ਜੇ ਧੀ
ਹਾਏ ਰੱਬਾ, ਤੂੰ ਆ ਸਾਨੂੰ ਕਿਹੜੇ ਦਿਨ ਦਿਖਾਤੇ? ਅਸੀਂ ਤੇਰਾ ਕੀ ਮਾੜਾ ਕੀਤਾ ਸੀ? ਮੈਂ ਤਾਂ ਪਹਿਲੀ ਧੀ ਕਣੀਆਂ ਔਖੀ ਆਂ, ਤੇ ਆ ਦੇਖ ਲੈ, ਨੂੰਹ ਨੇ ਮੇਰਾ ਦੁੱਖ ਤਾਂ ਕੀ ਵੰਡਾਉਣਾ ਸੀ, ਮੇਰੇ ਜ਼ਖਮਾਂ ਤੇ ਨੂਣ ਭੁੱਕੀ ਜਾਂਦੀ ਹੈ। ਵੇ ਚੰਦਰੀਏ, ਮੈਂ ਤਾਂ ਤੇਰੇ ਤੇ ਆਪਦੀ ਧੀ ਦੇ ਵਿੱਚ ਕਦੇ ਫਰਕ ਸਮਝਿਆ ਹੀ ਨਹੀਂ। ਮੈਂ ਤਾਂ ਤੈਨੂੰ ਆਪਦੀ ਨੂੰਹ ਕਦੇ ਸਮਝਿਆ ਹੀ ਨਹੀਂ, ਮੈਂ ਤਾਂ ਧੀ ਬਣਾ ਕੇ ਰੱਖਿਆ ਸੀ। ਨਾਲੇ ਇਸ ਘਰ ਦੇ ਵਿੱਚ ਤੈਨੂੰ ਕਾਹਦੀ ਘਾਟ ਹੈ? ਜੇ ਮੇਰਾ ਪੁੱਤ ਉੱਥੇ ਆਪਦੇ ਹੱਡ ਕਾਲੇ ਕਰਦਾ ਹੈ ਤਾਂ ਤੇਰੇ ਵਾਸਤੇ ਕਰਦਾ ਹੈ।
ਹੋ ਗਿਆ ਮਿੱਠੇ ਤੋੜਦਾ ਸੀ, ਮੈਂ ਕਿਹਾ ਰੋਟੀਆਂ 'ਚ ਪਾ ਲਾਂਗੇ।
ਨਾ ਵਾਢਾ ਤਾਂ ਉਧਰੋਂ ਲੱਗਿਆ ਹੋਏਗਾ, ਤੁਸੀਂ ਹੋਰ ਪਾਸੇ ਵਾਢਾ ਲਾਈ ਜਾਂਦੇ ਹੋ।
ਓਏ ਇਧਰੋਂ ਪੱਕਣ ਵਾਲੇ ਸੀ, ਫੁੱਲ ਕੱਢ ਰਹੇ ਸੀ। ਹਾਂ, ਕੀ ਹੋ ਗਿਆ? ਐ ਘਬਰਾਈ ਜੀ ਹੋਈ ਆ।
ਮੈਂ ਘਬਰਾਵਾਂ ਨਾ ਤਾਂ ਹੋਰ ਕੀ ਕਰਾਂ?
ਹਾਂ।
ਉਹ ਬਹੂ ਮੁੰਡੇ ਨਾਲ ਲੱਗ ਰਹੀ ਸੀ ਗੱਲ ਕਰਨ, ਬਾਲੀਏ ਤਪੀ ਬੈਠੀ ਸੀ, ਪੁੱਠਾ ਸਿੱਧਾ ਬੋਲੀ ਜਾਂਦੀ ਸੀ ਜਵਾਕ ਨੂੰ।
ਹਾਂ। ਹਾਂ। ਅੱਛਾ।
ਕਹਿੰਦੀ ਮੈਂ ਨਹੀਂ ਉਰੇ ਰਹਿੰਦੀ ਹੈਗੀ, ਮੈਂ ਤਾਂ ਕਹਿੰਦੀ ਆਪਦਾ ਪੇਕੇ ਜਾਂਦੀ ਆ ਫਿਰ, ਕਹਿੰਦੀ ਮੇਰਾ ਜੀ ਨਹੀਂ ਲੱਗਦਾ ਹੈਗਾ।
ਅੱਛਾ।
ਹੁਣ ਭਈ ਆਪਾਂ ਨੇ ਤਾਂ ਦੇਖ ਕੋਈ ਫਰਕ ਰੱਖਿਆ ਨਹੀਂ ਹੈਗਾ, ਆਪਣੀ ਤਾਂ ਧੀਆਂ ਵਰਗੀ ਆ ਉਹ।
ਹਾਂ। ਹਾਂ, ਕੋਈ ਨਾ, ਮੈਂ ਸਮਝਾ ਦੂੰ, ਕੋਈ ਗੱਲ ਨਹੀਂ, ਮੇਰੇ ਨਾਲ ਕਰਾਈ ਗੱਲ ਉਹਦੀ। ਟੈਨਸ਼ਨ ਨਾ ਲਿਆ ਕਰ ਤੂੰ।
ਉਹ ਇੱਕ ਗੱਲ ਤਾਂ ਹੈ, ਦੋਸਤ ਤਾਂ ਉਹਨੂੰ ਵੀ ਨਹੀਂ ਹੈਗਾ, ਉਹ ਵਿਚਾਰੀ ਰਹੇ ਤਾਂ ਕਿਹਦੇ ਸਹਾਰੇ ਰਹੇ ਹੈਂ।
ਹੂੰ।
ਹੁਣ ਮੁੰਡਾ ਤਾਂ ਬਾਹਰ ਜਾ ਰਿਹਾ, ਪਰ ਭਾਈ ਮੁੰਡਾ ਵੀ ਹੁਣ ਕੰਮ ਤੌਰ ਤੇ ਗਿਆ ਹੋਇਆ, ਉਹ ਕਿਹੜਾ ਕੋਈ ਆਸਕੀਆਂ ਕਰਨ ਜਾ ਰਿਹਾ ਉੱਥੇ ਵੀ ਜਾ ਲਫੈਂਡ ਪੜੇ ਚ ਫਿਰਦਾ ਹੈ।
ਹੂੰ। ਹੂੰ। ਹਾਂ।
ਆ ਮੁੰਡੇ ਨਹੀਂ ਆਪਣੇ ਅੱਗੇ ਘਰ ਦੇ।
ਪਿਆਰਾ ਤੁਸੀਂ ਲੈ ਆਓ ਜੇ ਤੁਸੀਂ ਸਾਂਭ ਸਕਦੇ ਹੋ।
ਕੋਈ ਨਾ ਪੁੱਤ, ਰੱਬ ਜ਼ਰੂਰ ਸੁਣੂਗਾ, ਆਪਣੀ ਵੀ ਸੁਣੂਗਾ।
ਪੁੱਤ, ਇਹ ਗੱਲ ਮੰਨਣੀ ਆ।
ਹੈਲੋ, ਸਤਿ ਸ਼੍ਰੀ ਅਕਾਲ ਮੰਮੀ। ਹਾਂਜੀ ਹਾਂ ਵਧੀਆ, ਤੁਸੀਂ ਦੱਸੋ ਕਿਵੇਂ, ਠੀਕ ਹੋ? ਹਾਂ ਠੀਕ ਆ, ਬਸ ਮੰਮੀ ਦਾ ਟਾਈਮ ਲੰਘੀ ਜਾਂਦਾ।
ਨਾ। ਅੱਛਾ, ਕੀ ਹੋ ਗਿਆ? ਚੱਲ ਵਧੀਆ ਹੋਇਆ ਫਿਰ ਤਾਂ। ਅੱਛਾ, 10 ਕਿੱਲੇ ਪੈਲੀ ਆਉਂਦੀ ਹੈ। ਦੇਖ ਲਓ ਫਿਰ ਤਾਂ। ਹੂੰ। ਹਾਂ, ਬਸ ਠੀਕ ਨੇ ਵੀ, ਇਹਨਾਂ ਨੇ ਕੀ ਕਰਨਾ, ਤੈਨੂੰ ਪਤਾ ਤਾਂ ਹੈਗਾ ਮੰਮੀ ਇਹਨਾਂ ਦਾ। ਉਹਨੂੰ ਨਹੀਂ ਭੁੱਲਦੇ, ਉਹ ਤਾਂ ਰੰਡੀ ਰੋਣਾ ਰੋਜ਼ ਹੀ ਰੱਖਦੇ ਨੇ ਇਹ। ਨਾ, ਉਹਨਾਂ ਦਾ ਫੋਨ ਤਾਂ ਨਹੀਂ ਆਇਆ ਸੀ, ਮੈਂ ਲਾਇਆ ਸੀਗਾ। ਉਹ ਤਾਂ ਆਪ ਕੰਮਾਂ ਕਾਰਾਂ 'ਚ ਜ਼ਿਆਦਾ ਬਿਜ਼ੀ ਰਹਿੰਦਾ, ਉਹਨੂੰ ਕਿਹੜਾ ਆਇਆ ਵੀ ਘਰੇ ਮੈਂ ਫੋਨ ਲਾ ਕੇ ਪੁੱਛ ਲਾਂ ਵੀ ਕੋਈ ਚੀਜ਼ ਵਾਸਤੇ ਲੋੜ ਹੈਗੀ ਕਿ ਨਹੀਂ। ਹਾਂ, ਮੈਂ ਤਾਂ ਜਦੋਂ ਕਹਿੰਦੀ ਹਾਂ ਆਪਦੀ ਮਰਜ਼ੀ ਨਾਲ ਤਾਂ ਆਉਂਦਾ ਮੰਮੀ ਉਹ, ਜਦੋਂ ਛੁੱਟੀ ਲੈ ਕੇ। ਜੇ ਮੈਂ ਕਹਿ ਦਿੰਦੀ ਹਾਂ ਫਿਰ ਤੈਨੂੰ ਪਤਾ ਤਾਂ ਹੈਗਾ ਵੀ ਮੇਰੇ ਕਹੇ ਤੇ ਕਿੰਨੀ ਕੁ ਗੱਲ ਮੰਨਦਾ। ਕੁਛ ਨਹੀਂ, ਇਹਨਾਂ ਨੇ ਕੀ ਕਰਨਾ ਗਾ, ਜੇ ਕੋਈ ਆਸ ਗੁਆਂਢ ਚੋਂ ਆ ਜਾਂਦਾ ਉਹਦੇ ਕੋਲ ਰੋਣ ਰੋਣ ਲੱਗ ਜਾਂਦੇ ਵੀ ਸਾਡੀ ਧੀ ਐ ਸੀ ਇਹ ਕਿ ਮਰ ਗਈ ਹੈਂ। ਤੁਸੀਂ ਅੱਗੇ ਬਾਰੇ ਧੋਣੇ ਰੱਖੀ ਚੱਲੋ ਵੀ ਅੱਗੇ ਦੀ ਸੁੱਖ ਤਾਂ ਨਹੀਂ ਭਾਲਦੇ ਹੈਗੇ ਇਹ। ਗੱਲ ਤਾਂ ਉਹੀ ਹੈ ਮੰਮੀ, ਹੁਣ ਆਸ ਗੁਆਂਢ ਵਾਲੇ ਵੀ ਕਹਿੰਦੇ ਨੇਗੇ ਵੀ ਜਿਹੜੀ ਆਉਂਦੀ ਉਹਦੇ ਕੋਲ ਰੋਣ ਬਹਿ ਜਾਂਦੀ। ਮੰਨਦੇ ਹਾਂ ਦੁੱਖ ਤੇ ਧੀ ਪੁੱਤ ਦਾ ਮਾਂ ਬਾਪ ਨੂੰ ਸਾਰਿਆਂ ਨੂੰ ਹੀ ਹੁੰਦਾ, ਪਰ ਇਹਨਾਂ ਨੂੰ ਤਾਂ ਕੁਝ ਜ਼ਿਆਦਾ ਹੀ ਲੱਗਿਆ ਬਸ ਉਹ। ਹੂੰ। ਮੈਂ ਗੱਲ ਕਰੀ ਜਾਂਦੀ ਸੀ ਇਹਨਾਂ ਨਾਲ ਫੋਨ ਤੇ ਕਿ ਮੇਰੀ ਮਾਂ ਨੇ ਗੱਲਾਂ ਸੁਣ ਲਈਆਂ, ਕਹਿੰਦੀ ਤੂੰ ਮੁੰਡੇ ਨੂੰ ਕਹਿਣੀ ਆ ਕਿ ਮੈਂ ਤਾਂ ਘਰ ਛੱਡ ਕੇ ਆਉਣਾ। ਮੈਂ ਕਿਹਾ ਵੀ ਫਿਰ ਮੈਂ ਘਰ ਛੱਡ ਕੇ ਜਾਊਂਗੀ, ਤੁਸੀਂ ਤਾਂ ਮੈਨੂੰ ਐਂ ਰੱਖ ਰੱਖਿਆ ਇੱਥੇ ਜਿਵੇਂ ਨੌਕਰਾਣੀ ਹੁੰਨੀ ਆ। ਕਹਿੰਦੀ ਤੈਨੂੰ ਕਿਸੇ ਚੀਜ਼ ਦੀ ਘਾਟ ਆ? ਮੈਂ ਕਿਹਾ ਮੇਰੀ ਗੱਲ ਸੁਣ ਮਾਤਾ, ਇਕੱਲਾ ਉਹ ਨਹੀਂ ਹੈਗਾ ਵੀ ਪੈਸੇ ਨਾਲ ਹੀ ਸਾਰਾ ਕੁਝ ਹੁੰਦਾ ਹੈਗਾ। ਤੁਹਾਡਾ ਮੁੰਡਾ ਮੈਂ ਕਿਹਾ ਮੇਰੇ ਕੋਲ ਕਦੇ ਜਦੋਂ ਦੀ ਮੈਂ ਵਿਆਹ ਕੇ ਆਈ ਇੱਕ ਮਹੀਨਾ ਹੋ ਰਿਹਾ, ਉਦੋਂ ਬਾਅਦ 'ਚ ਉਹਨੂੰ ਕੰਮ ਜ਼ਰੂਰੀ ਨੇ ਹੈ। ਤੁਸੀਂ ਆਪਦੇ, ਮੈਂ ਕਿਹਾ ਤੁਹਾਡੇ ਮੈਂ ਨਾ ਕਿਸੇ ਕੋਲ ਬਾਹਰ ਅੰਦਰ ਜਾ ਸਕਦੀ ਨਾ ਕਿਸੇ ਦੇ ਰਿਸ਼ਤੇਦਾਰੀ 'ਚ। ਕਹਿੰਦੀ ਸਾਨੂੰ ਤੇਰੇ ਬਿਨਾਂ ਕੌਣ ਸਾਂਭੂਗਾ? ਮੈਂ ਕਿਹਾ ਮੈਂ ਤੁਹਾਨੂੰ ਸਾਂਭਣ ਦੇ ਚੱਕਰ 'ਚ ਆਪਦੀ ਜ਼ਿੰਦਗੀ ਉਹ ਕਰ ਲਾਂ। ਹਾਂ, ਫਿਰ ਡੈਡੀ ਕਹਿਣ ਲੱਗ ਗਏ, ਕਹਿੰਦੇ ਐਂ ਕਰਦੇ ਆ ਆਪਾਂ ਉਹਦੇ ਜਵਾਕ ਲੈ ਆਉਣੇ ਆ ਇੱਥੇ, ਉਹ ਵੀ ਵਿਚਾਰੇ ਉੱਥੇ ਆਪਦੀ ਦਾਦੀ ਕੋਲ ਹਨਾ ਔਖੇ ਹੋਣੇ, ਉਹ ਤਾਂ ਵਿਚਾਰੀ ਇਕੱਲੀ ਹੈਗੀ ਆ, ਬਿਰਧ ਸਰੀਰ। ਹਾਂ, ਹੁਣ ਪ੍ਰਾਹੁਣਾ ਉਹਦਾ ਕੀ ਪਤਾ ਕਿਹੜੇ ਪਾਸੇ ਨਿਕਲੇਗਾ, ਆਪਦੀ ਮਾਂ ਨੂੰ ਵਿਚਾਰੀ ਨੂੰ ਇਕੱਲੀ ਨੂੰ ਛੱਡ ਗਿਆ ਉੱਥੇ, ਜਵਾਕ ਉਹਦੇ ਕੋਲ ਛੱਡ ਗਿਆ। ਨਾ ਉਹਨੇ ਸੋਚਿਆ, ਉਹ ਵਿਚਾਰੀ ਬਜ਼ੁਰਗ ਸਰੀਰ ਆ, ਸਾਂਭੀ ਜਾਂਦੀ ਜਵਾਕਾਂ ਨੂੰ, ਕੀ ਉਹ ਆਪਦਾ ਸਾਂਭਜੂ, ਕੀ ਉਹ ਜਵਾਕਾਂ ਨੂੰ ਸਾਂਭਜੂ, ਦੱਸ। ਇਹ ਤਾਂ ਖਾਂਦੇ ਪੀਂਦੇ ਚੰਗੇ ਆਠੇ ਮਾਰਦੇ ਨੇਗੇ। ਮੈਂ ਤਾਂ ਕਹਿ ਤਾ, ਮੈਂ ਕਿਹਾ ਮੇਰੇ ਵੱਲੋਂ ਤਾਂ ਲਿਆਓ, ਬੇਸ਼ੱਕ ਲਿਆਓ, ਪਰ ਇਹ ਤਾਂ ਹੈ ਨਹੀਂ ਵੀ ਭਾਈ ਮੈਂ ਸਾਂਭੂਗੀ। ਮੈਥੋਂ ਤਾਂ ਮੈਂ ਕਿਹਾ ਜਾਂ ਘਰ ਸਾਂਭਦੇ ਜਾਂ ਜਵਾਕ ਸਾਂਭਣਗੇ। ਮੈਂ ਤਾਂ ਗੱਲ ਹੀ ਮੁਕਾਤੀ ਮਾਤਾ, ਮੈਂ ਕਿਹਾ ਮੈਂ ਤਾਂ ਘਰ ਸਾਂਭ ਸਕਦੀ ਪਰ ਮੈਥੋਂ ਤਾਂ ਨਹੀਂ ਜਵਾਕਾਂ ਦਾ ਰੰਡੀ ਰੋਣਾ ਦੇਖਿਆ ਜਾਂਦਾ ਤੁਹਾਡਾ। ਮੇਰੇ ਤਾਂ ਜੀ ਐਂ ਲੱਗਿਆ ਸਹੀ ਆ।
ਹਾਂ, ਚੱਲ ਕੋਈ ਨਾ, ਕਰ ਲੈ ਕੰਮ, ਫੇਰ ਲਾ ਲਈ ਮੈਨੂੰ। ਹੈਂ, ਕੋਈ ਨਾ ਕੋਈ ਨਾ ਮੰਮੀ, ਮਾਰ ਜੀ ਗੇੜਾ, ਤੂੰ ਵੀ ਮੁੜ ਕੇ ਆਈ ਹੋਈ ਨਹੀਂ। ਮੈਂ ਤਾਂ ਪਤਾ ਹੀ ਕਿਹੜਾ ਨਿਕਲ ਜਾਂਦਾ। ਚੱਲ ਆ ਜੀ ਮੰਮੀ, ਤੂੰ ਮਾਰ ਜੀ ਗੇੜਾ, ਨਾਲੇ ਮੇਰਾ ਜੀ ਨੀ ਲੱਗਦਾ ਹੈਗਾ। ਚੰਗਾ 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 ਮੰਮੀ, ਠੀਕ ਹੈ।
ਲੈ ਐਂ ਕਰਦੀ ਆ, ਤਿਆਰ ਤਾਂ ਹੋ ਗਏ, ਭੈਣ ਜੀ ਨੂੰ ਫੋਨ ਲਾ ਕੇ ਦੱਸ ਦਿੰਨੇ ਆ ਵੀ ਭਈ ਅਸੀਂ ਅੱਜ ਆ ਰਹੇ ਹਾਂ। ਹੈਲੋ ਹੈਲੋ,
ਹੈਲੋ।
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ੍ਰੀ ਅਕਾਲ ਭੈਣ ਜੀ।
ਹੋਰ ਭੈਣ ਜੀ ਕਿਵੇਂ, ਠੀਕ ਹੋ?
ਹਾਂ, ਬਹੁਤ ਠੀਕ ਆ ਭੈਣੇ, ਹੋਰ ਤੁਸੀਂ ਠੀਕ ਹੋ?
ਹਾਂ ਬਸ ਠੀਕ ਆ, ਕਰਤੇ ਰੱਬ ਨੇ ਠੀਕ, ਤੈਨੂੰ ਪਤਾ ਹੀ ਹੈ ਹੁਣ।
ਫਿਰ ਹੁਣ ਭੈਣ ਜੀ ਟਾਈਮ ਤਾਂ ਲੰਘਾਉਣਾ ਹੀ ਆ।
ਹਾਂ ਉਹ ਤਾਂ ਗੱਲ ਹੈ ਭੈਣ ਜੀ, ਮੈਂ ਤਾਂ ਐਂ ਫੋਨ ਕੀਤਾ ਸੀਗਾ,
ਹਾਂ ਦੱਸੋ।
ਮਹਾਂ ਅਸੀਂ ਤੁਹਾਡੇ ਕੋਲੇ ਆ ਰਹੇ ਹਾਂ ਅੱਜ, ਗੱਲ ਜੀ ਕਰਨੀ ਸੀ ਕੋਈ।
ਹਾਂ ਦੱਸੋ ਭੈਣ ਜੀ, ਕੋਈ ਗੱਲ ਨਹੀਂ, ਜਦ ਮਰਜ਼ੀ ਆਓ, ਤੁਹਾਡਾ ਆਪਦਾ ਘਰ ਹੈ।
ਹਾਂ ਠੀਕ ਹੈ ਭੈਣ ਜੀ, ਫਿਰ ਮੈਂ ਤਾਂ ਹੀ ਫੋਨ ਕੀਤਾ ਸੀਗਾ, ਮਹਾਂ ਕਈ ਵਾਰ ਚੱਲ ਤੁਸੀਂ ਬਾਹਰ ਅੰਦਰ ਵਗ ਜਾਓ ਤੇ ਅਸੀਂ ਘਰੇ ਆ ਕੇ ਬਹਿ ਜਾਈਏ, ਹੈ ਨਾ।
ਨਾ ਕੋਈ ਨਾ ਭੈਣ ਜੀ, ਜਵਾਕ ਬਸ ਕਰਨਗੇ ਜੇ ਕਦੇ ਘਰੇ ਜਾਂਦੇ ਕਦੇ ਆਉਂਦੇ ਜਵਾਕ ਨੂੰ, ਬਸ ਉਹ ਤਾਂ ਘਰੇ ਹੀ ਆ, ਮੈਂ ਕਿੱਥੇ ਜਾਣਾ ਹੈ।
ਹਾਂ ਨਾ ਕੋਈ ਗੱਲ ਨਹੀਂ, ਹੁਣ ਤੁਹਾਨੂੰ ਕਿਹੜਾ ਸੁੱਖ ਕੇ ਦਿੱਤਾ ਹੋਇਆਗਾ ਜਵਾਕਾਂ ਦਾ, ਆ ਗਏ ਹੁਣ ਅਸੀਂ ਤੁਹਾਡੇ ਕੋਲ, ਵੈਸੇ ਕਰਦੇ ਹਾਂ ਗੱਲ ਤੁਹਾਡੇ ਨਾਲ, ਠੀਕ ਹੈ?
ਨਾ ਕੋਈ ਨਾ ਭੈਣ ਜੀ, ਆ ਜਾਓ, ਜਿਹੜੀ ਗੱਲ ਕਰਨੀ ਕਰ ਲਿਓ ਕੋਈ।
ਹਾਂ ਕੋਈ ਨਾ, ਬਹਿ ਕੇ ਗੱਲ ਕਰਾਂਗੇ ਭੈਣ ਜੀ, ਫੋਨ 'ਚ ਗੱਲਾਂ ਕਰਨ ਵਾਲੀ ਹੁੰਦੀਆਂ ਨਹੀਂ ਕਈ ਵਾਰ।
ਠੀਕ ਆ ਠੀਕ ਆ ਠੀਕ ਆ, ਕੋਈ ਗੱਲ।
ਠੀਕ ਹੈ, ਆ ਜਾਣਗੇ ਉਦੋਂ ਤਾਂ ਜਵਾਕ ਸਕੂਲੋਂ।
ਹਾਂ ਕੋਈ ਨਾ, ਆਉਣ ਵਾਲੀ ਹੋਣਗੇ ਭੈਣ ਜੀ, ਬਸ ਜਾਂਦੇ ਹਾਂ, ਮੁੰਡਾ ਤਾਂ ਪਹਿਲਾਂ ਆ ਗਿਆ ਤੇ ਕੁੜੀ ਵੀ ਹੁਣ ਆਉਣ ਵਾਲੀ ਹੈ ਵੈਨ, ਉਹਦਾ ਵੀ ਪੇਪਰ ਸੀ ਕਰਕੇ ਗਿਆ ਤਾਂ ਉਹ ਪਹਿਲਾਂ ਆ ਗਿਆ ਸੀ।
ਹਾਂਜੀ ਠੀਕ,
ਹੁਣ ਗੁੜੀਆ ਵੀ ਆਉਣ ਵਾਲੀ ਹੈ।
ਚੱਲ ਵੈਸੇ ਅਸੀਂ ਤਿਆਰ ਤਾਂ ਹੋ ਰਹੇ ਹਾਂ, ਥੋੜੇ ਟਾਈਮ ਤਾਈਂ ਪਹੁੰਚਦੇ ਹਾਂ।
ਠੀਕ ਆ ਠੀਕ ਆ ਠੀਕ ਆ, ਚੰਗਾ ਭੈਣ ਜੀ।
ਠੀਕ ਠੀਕ ਭੈਣ ਜੀ।
ਠੀਕ।
ਲੈ ਦੱਸ ਤਾਂ ਭੈਣ ਜੀ ਨੂੰ, ਫਿਰ ਵੀ ਦੱਸੇ ਦਾ ਫਰਕ ਹੁੰਦਾ ਹੈਗਾ, ਐਂ ਚੁੱਪਕੇ ਜੇ ਤਾਂ ਜਾ ਕੇ ਬੈਠਿਆ ਵੀ ਨਹੀਂ ਜਾਂਦਾ, ਕਿਹੜਾ ਖੁਸ਼ੀ 'ਚ ਚੱਲੇ ਆ। ਲੈ ਉਹ ਵੀ ਨਾ ਡੀਕਦਾ ਹੋਵੇ। ਉਹ ਆ ਗਈ ਜੀ, ਆ ਗਈ।
ਚਰਨੋਂ ਨੂੰ ਫੋਨ ਕਰਦੀ ਹਾਂ, ਪੁੱਛਦੀ ਹਾਂ ਕੀ ਹਾਲ ਹੈ। ਹਾਂ ਪੁੱਤ, ਠੀਕ ਠਾਕ ਹੋ? ਹੋਰ ਬੱਚੇ ਠੀਕ ਨੇ? ਹਾਂ ਪੁੱਤ, ਤੁਸੀਂ ਗੇੜਾ ਹੀ ਨਹੀਂ ਮਾਰਿਆ ਮੇਰੇ ਕੋਲੇ, ਮੇਰਾ ਜੀਜਾ ਵੀ ਨਹੀਂ ਤੀ ਲੱਗਦਾ। ਹਾਂ ਪੁੱਤ, ਜਵਾਕ ਸਕੂਲ ਗਏ ਹੋਏ ਨੇ। ਹੋਰ ਦੱਸ, ਤੇਰੇ ਬੱਚੇ ਠੀਕ ਨੇ?
ਬੁਖਾਰ ਹੋ ਗਿਆ ਸੀ ਪੁੱਤ? ਦਵਾਈ ਦਵੂਈ ਲੈ ਲੈਂਦਾ, ਦਵਾਈ ਲੈ ਲੈਂਦਾ ਪੁੱਤ ਫਿਰ ਡਾਕਟਰ ਤੋਂ। ਅੱਛਾ, ਲੱਗੀ ਨਹੀਂ ਦਵਾਈ, ਚੱਲ ਕੋਈ ਹੋਰ ਲੈ ਲੈ ਪੁੱਤ, ਕਿਸੇ ਹੋਰ ਡਾਕਟਰ ਤੋਂ ਲੈ ਲੈ, ਕੋਈ ਗੱਲ ਨਹੀਂ ਪੁੱਤ। ਮੈਂ ਤਾਂ ਇਹੀ ਕਹਿੰਦੀ ਮੈਂ ਠੰਡ ਤੋਂ ਪਹਿਲਾਂ ਪਹਿਲਾਂ ਮੇਰੇ ਕੋਲੇ ਆ ਜਾਂਦੇ, 10 ਦਿਨ ਲਾ ਜਾਂਦੇ। ਐਂ ਆ ਪੁੱਤ, ਚੱਲ ਮੇਰਾ ਵੀ ਜੀਅ ਲੱਗਿਆ ਰਹਿੰਦਾ। ਕੱਲ੍ਹ ਉਹਦੀ ਨਾਨੀ ਦਾ ਫੋਨ ਆਇਆ ਸੀ ਬੱਚਿਆਂ ਦੀ ਦਾ, ਕਹਿੰਦੀ ਤੀ ਪੁੱਤ ਵੀ ਤੁਹਾਡੇ ਕੋਲੇ ਆਉਣਾ ਮੈਂ। ਚੱਲ ਮੈਂ ਤਾਂ ਕਹਿਤਾ ਪੁੱਤ ਜਦ ਮਰਜ਼ੀ ਆਓ, ਤੁਹਾਡਾ ਆਪਦਾ ਘਰ ਹੈ। ਚੱਲ ਇਹੀ ਹੈ ਪੁੱਤ, ਉਹਦਾ ਕਿਹੜਾ ਵਿਚਾਰੇ ਦਾ ਜੀਅ ਲੱਗਦਾ ਹੋਊ। ਹੁਣ ਧੀ ਵਗ ਗਈ, ਜਮਾਈ ਵਗ ਗਿਆ, ਕੀ ਕਰੇ ਅਗਲਾ? ਟੈਨਸ਼ਨ ਤਾਂ ਹੁੰਦੀ ਹੈ ਪੁੱਤ। ਚੱਲ ਚੱਲ ਠੀਕ ਆ ਪੁੱਤ, ਕਰ ਲੈ ਕੰਮ, ਕੋਈ ਨਾ ਕਰ ਲੈ।
ਆ ਜਾ ਹੁਣ ਚੱਲੀਏ, ਲੇਟ ਕਰੀ ਜਾਨੀ ਹੈ।
ਉਹ ਆ ਗਈ ਜੀ, ਆ ਗਈ।
ਤੁਹਾਡਾ ਤਾਂ ਬੁੜੀਆਂ ਦਾ ਇਹੀ ਤਿਆਰ ਪਿਆਰ ਨਹੀਂ। ਉਹ ਮਾੜਾ ਜਿਹਾ ਉਹਨੂੰ ਵੀ ਕਹਿ ਦੇ ਨਾਲੇ ਵਗ ਚੱਲੂ, ਜਿਹੜਾ ਸ਼ਹਿਰੋਂ ਕੁਛ ਲਿਆਉਣਾ ਹੋਊ ਲੈ ਆਊ।
ਤੁਸੀਂ ਕਿਉਂ ਪੰਗੇ ਲਈ ਜਾਂਦੇ ਹੋ? ਉਹਨੇ ਆਪਾਂ ਨੂੰ ਕਹਿਤਾ ਥੋੜਾ ਵੀ ਤੁਸੀਂ ਜਾ ਕੇ ਲੈ ਆਓ, ਐਵੇਂ ਮਨ ਕਰੇ ਘਰ ਚ ਕਲੇਸ਼ ਪੈ ਕੇ ਵੇਜੂ।
ਉਹ ਕੁਛ ਨਹੀਂ ਹੁੰਦਾ, ਕਹਿ ਦੇ। ਉਹ ਤੂੰ ਕਹਿ ਕੇ ਤਾਂ ਦੇਖ, ਵਗ ਜੂ, ਜਿਹੜੀ ਚੀਜ਼ ਦੀ ਲੋੜ ਹੋਊ ਲਿਆਊ। ਹੁਣ
ਪਾਗਲ ਹੋਏਗਾ ਉਹਨਾਂ ਨੇ।
ਉਹ ਸ਼ਹਿਰ ਜਾਂਦੇ ਆ, ਕੋਈ 100 ਚੀਜ਼ ਲਿਆਉਣੀ ਹੁੰਦੀ ਆ, ਇੱਥੇ ਬੈਠੀ ਕੀ ਕਰੂ ਕੱਲੀ?
ਮੇਰੀ ਗੱਲ ਸੁਣ ਲੈ, ਉਹਨੇ ਆਪਾਂ ਨੂੰ ਤੋਰਤਾ, ਉਹ ਵੀ ਬਹੁਤ ਹੈ। ਜੇ ਉਹਨੂੰ ਕਹਿਤਾ ਨਾ, ਐਵੇਂ ਮਨ ਕਰੇ ਹੋਰ ਕਲੇਸ਼ ਪਾ ਕੇ ਬਹਿ ਜੇ।
ਹਾਂ।
ਆ ਕਿਹਦਾ ਫੋਨ ਆ ਗਿਆ? ਪਹਿਲਾਂ ਫੋਨ ਹੀ ਚੱਕ ਲੈ।
ਚੱਲ ਇਹ ਤਾਂ ਆ ਗਿਆ ਕਿਸੇ ਦਾ, ਛੱਡ।
ਤੇ ਮੈਂ ਤਾਂ ਹੀ ਕਹਿੰਦੀ ਸੀਗੀ, ਮਹਾ ਮਨ ਕਰੇ ਊਂ ਨਾ ਕਲੇਸ਼ ਪਾ ਕੇ ਬਹਿ ਜੇ।
ਅੱਛਾ, ਤੂੰ ਮਾੜਾ ਕਹਿ ਕੇ ਦੇਖ, ਕੁਛ ਨਹੀਂ ਕਹਿੰਦੀ ਉਹ।
ਚੱਲ ਭਾਈ,
ਬਾਕੀ ਚੱਲੂ, ਇੱਥੇ ਕੱਲੀ ਬੈਠੀ ਬੋਰ ਹੋਊ।
ਮੈਨੂੰ ਤਾਂ ਨਾ ਵਿੱਚ ਵਿਚਾਲੇ ਫਸਾ ਦਿੰਦੇ ਹੋ, ਸੱਚੀ ਮੈਨੂੰ ਡਰ ਬੜਾ ਲੱਗਦਾ।
ਕਹਿ ਦੇ, ਕਹਿ ਡੈਡੀ ਨੇ ਕਿਹਾ।
ਸੀਰਤ ਪੁੱਤ,
ਪਾ ਲੂ ਕੱਪੜੇ, 2 ਮਿੰਟ ਲੱਗਣਗੇ, ਨਹਾਤੀ ਤਾਂ ਹੋਈ ਆ।
ਸੀਰਤ
ਹਾਂਜੀ।
ਆ ਪੁੱਤ, ਤੇਰੇ ਡੈਡੀ ਨੇ ਫੇਰ ਗੱਲ ਕਰਨੀ ਹੋਣੀ ਹੈ ਕੋਈ।
ਚੱਲ ਪੁੱਤ ਆਪਣੇ ਨਾਲ, ਸਾਡੇ ਨਾਲ ਹੀ ਚੱਲ ਤੂੰ, ਇੱਥੇ ਕੱਲੀ ਕੀ ਕਰੇਂਗੀ?
ਡੈਡੀ ਮੈਂ ਕਿਵੇਂ ਵਗ ਜੂ?
ਮੇਰਾ ਪੁੱਤ ਬਣ ਕੇ ਫਿਰ ਚੱਲ, ਐਂ ਨਾ ਕਰ।
ਡੈਡੀ ਉਹ ਗੱਲ ਨਹੀਂ ਹੈਗੀ, ਮੈਂ ਘਰ ਇਕੱਲਾ ਰਹਿ ਜਾਊਗਾ ਸੁੰਨਾ ਥੋੜਾ ਛੱਡ ਕੇ ਤੁਸੀਂ।
ਉਹ ਕੋਈ ਨਾ, ਆਪਾਂ ਦੁਪਹਿਰ ਤੋਂ ਬਾਅਦ ਮੁੜੇ ਆਉਣਾ ਹੈ, 2 ਘੰਟੇ ਜਿੰਦਾ ਲਾ ਜਾਂਗੇ, ਕੀ ਗੱਲ ਹੈ?
ਮੰਮੀ ਕੋਈ ਨਾ ਤੁਸੀਂ ਜਾ ਆਓ।
ਆ ਪੁੱਤ ਐਂ ਨਾ ਕਰ। ਚੱਲ ਪੁੱਤ, ਸ਼ਹਿਰ ਜਾਵਾਂਗੇ, ਜਿਹੜੀ ਚੀਜ਼ ਦੀ ਲੋੜ ਹੋਊ, ਕੋਈ ਕੱਪੜਾ ਲੀੜਾ ਕੁਛ ਵੀ ਲੈਣਾ ਹੋਊ ਲੈ ਆਈ। ਚੱਲ ਪੁੱਤ ਬਣ ਕੇ, ਇੱਥੇ ਕੱਲੀ ਬੈਠੀ ਕੀ ਕਰੇਂਗੀ? ਆਪਾਂ 2 ਘੰਟਿਆਂ ਨੂੰ ਮੁੜੇ ਆਉਣਾ। ਚੱਲ ਮੇਰਾ ਪੁੱਤ ਬਣ ਕੇ ਪਾ ਕੱਪੜਾ ਕਿਹੜੇ।
ਹਾਂ ਹਾਂ ਸੀਰਤ ਪੁੱਤ,
ਚੱਲ ਕੋਈ ਨਾ ਡੈਡੀ, ਫਿਰ ਮੈਂ ਕੱਪੜੇ ਬਦਲ ਲੈਂਦੀ ਨਾ ਮੈਂ ਲਈ।
ਹਾਂ ਚੱਲ ਚੱਲ ਆ ਜਾਓ, ਮੈਂ ਬਾਹਰੇ ਗੱਡੀ ਕੱਢਦਾ ਹੈਂ।
ਚੱਲ ਪਾਇਆ ਪੁੱਤ, ਕੱਪੜੇ ਪਾਇਆ। ਸਹੀ ਗੱਲ ਹੈ ਤੁਹਾਡੀ, ਕੋਈ ਗੱਲ ਨਹੀਂ ਜੀ। ਲੱਗ ਤਾਂ ਗਈ ਆਖੇ, ਚੱਲ ਐ ਨਾਲ ਵਗ ਜੂਗੀ, ਭੈਣ ਜੀ ਨੂੰ ਵੀ ਹੌਸਲਾ ਮਿਲ ਜੂਗਾ, ਉਹਨੂੰ ਹੋ ਜੂਗਾ ਵੀ ਚੱਲ ਨੂੰਹ ਨਾਲ ਆਈ ਐ, ਵੀ ਮੇਰੇ ਪੋਤੇ ਪੋਤੀ ਨੂੰ ਖੁਸ਼ ਰੱਖਣਗੇ।
ਇਹਦਾ ਪਤਾ ਨਹੀਂ ਕਾਹਦੇ।
ਫੇਰ ਵੀ ਇੱਕ ਦਾਦੀ ਦਾ ਕਾਲਜਾ ਹੈ, ਡੋਲਦਾ ਤਾਂ ਹੋਣਾ ਹੀ। ਅਗਲੀ ਨੇ ਨੂੰਹ ਤੋਰੀ ਐ, ਹੁਣ ਪੋਤਾ ਪੋਤੀ ਤੋਰਨੇ ਕਿਹੜਾ ਸੌਖੇ ਪਏ ਐ। ਕੱਲੀ ਜਾਨ ਦੀ ਜਾਨ ਰਹਿ ਜੂਗੀ ਉਹ ਵੀ ਘਰੇ, ਉਹਦਾ ਵੀ ਜੀ ਕਿਵੇਂ ਲੱਗੂਗਾ।
ਮਨਜੀਤ ਨੇ ਨਾ ਕਰਿਆ ਹੋਵੇ।
ਪਰ ਹੁਣ ਅਸੀਂ ਵੀ ਮਜਬੂਰ ਆ, ਦੇਖਦੇ ਆਂ ਜਵਾਕਾਂ ਦੇ ਮੂੰਹ ਕਣੀ, ਐਂ ਸੋਚਦੇ ਆਂ ਵੀ ਚੱਲ ਜਵਾਕਾਂ ਦੀ ਜ਼ਿੰਦਗੀ ਬਣ ਜੂਗੀ।
ਗੱਡੀ ਉਹਨਾਂ ਵਾਲੇ ਉਹ ਚ ਖੜੀ ਆ ਵਿਹੜੇ, ਵਿਹੜੇ ਚ ਕਾਹਨੂੰ ਮੂਹਰੇ ਬਾੜੀ ਚ।
ਉਹ ਤਾਂ ਪਹਿਲੀ ਰੱਬ ਦੇ ਮਾਰੇ ਪਏ ਐ, ਉੱਤੋਂ ਗਰੀਬੀ ਐ ਇੰਨੀ।
ਹਾਂ ਵੀ।
ਆਪਦਾ ਹੀ ਟਾਈਮ ਪਾਸ ਮਸਾਂ ਕਰਦੀ ਐ ਵਿਚਾਰੀ।
ਹਾਂਜੀ।
ਹੁਣ ਜਵਾਕਾਂ ਦੀ ਪੜ੍ਹਾਈਆਂ ਤੇ ਕਿੰਨਾ ਕਿੰਨਾ ਖਰਚਾ ਹੁੰਦਾ ਹੈ। ਕਿੰਨੀ ਮਹਿੰਗੀਆਂ ਪੜ੍ਹਾਈਆਂ ਨੇ, ਉਹ ਕਿੱਥੋਂ ਪੜ੍ਹਾ ਦੂਗੀ ਭਲਾ?
ਕੀ ਕਹਿੰਦਾ?
ਆਪਣੇ ਕੋਲੇ ਕਾਸੇ ਦੀ ਘਾਟ ਨਹੀਂ ਹੈਗੀ।
ਹਾਂ, ਕਰਾ ਦੇ।
ਵਧੀਆ ਸਕੂਲ ਚ ਲਾ ਦਾਂਗੇ ਜਵਾਕਾਂ ਨੂੰ, ਜ਼ਿੰਦਗੀ ਬਣ ਜੂਗੀ ਇਹਨਾਂ ਦੀ। ਆ ਗਏ ਜੀ, ਆ ਗਏ।
ਹੈਲੋ, ਹਾਂ।
ਵੈਸੇ ਕੋਈ ਗੱਲ ਨਹੀਂ, ਆ ਜਾਂਦੇ ਬਹੂ ਨੂੰ, ਮੈਂ ਪੁੱਛਦੀ ਆ ਮਾੜਾ ਜਿਹਾ।
ਹਾਂ, ਮੈਂ
ਹਾਏ।
ਨਾਨੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤ, ਸਤਿ ਸ਼੍ਰੀ ਅਕਾਲ।
ਮੰਮੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹੋਰ ਪੁੱਤਰੋ, ਠੀਕ ਆ? ਮੇਰੀ ਗੁੜੀਆ। ਅੱਛਾ, ਚਲੋ ਆ ਜਾਓ। ਸਕੂਲੋਂ ਆਈ ਤੀ ਹਲੇ ਹੈਂ ਪੁੱਤ?
ਸਭ ਠੀਕ ਨੇ ਭੈਣੇ।
ਜਵਾਕ ਕਿੱਥੇ ਨੇ?
ਜਵਾਕ ਉਹ ਖੇਡਦੇ ਫਿਰਦੇ ਨੇ।
ਅੱਛਾ
ਹਾਂ, ਸਕੂਲ ਤੋਂ ਆ ਗਏ। ਆਹ ਕੁੜੀ ਨੇ ਤਾਂ ਵਰਦੀ ਨਹੀਂ ਕੱਢੀ ਹਜੇ, ਮੁੰਡੇ ਨੇ ਤਾਂ ਵਰਦੀ ਕੱਢ ਲਈ।
ਚਲ ਖੇਡਣ ਲੱਗ ਜਾਂਦੇ ਨੇ ਜਵਾਕ ਆਉਣ ਸਾਰ।
ਹਾਂ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭੈਣ।
ਸਤਿ ਸ੍ਰੀ
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ੍ਰੀ ਅਕਾਲ। ਉਹ ਤੁਸੀਂ ਨਾਲੇ ਤੇ ਨਾ ਨਹੀਂ ਹੁੰਦਾ। ਸਤਿ ਸ੍ਰੀ ਅਕਾਲ।
ਹੋਰ ਸੁਣਾਓ ਭੈਣ ਜੀ, ਕਿਵੇਂ ਠੀਕ ਰਹਿੰਦੇ ਹੋ?
ਹਾਂ, ਸਭ ਠੀਕ ਆ ਭੈਣ ਜੀ।
ਬਸ ਦੇਖ ਲੈ।
ਸਕੂਲੋਂ ਹੈਂ ਪੁੱਤ, ਵਰਦੀ ਬਦਲੀ।
ਹਾਂ।
ਜੱਸੀ ਵੀ ਨਾ ਦੇਖ ਲੈ ਘਰ ਕਿਵੇਂ ਸੁੰਨਾ ਸੁੰਨਾ ਹੋ ਰਿਹਾ ਹੈਗਾ।
ਹੋਰ।
ਜੇ ਅੱਜ ਮੇਰੀ ਧੀ ਜਿਉਂਦੀ ਹੁੰਦੀ, ਉਹਨੂੰ ਕਿੰਨਾ ਚਾਅ ਚੜਦਾ ਵੀ ਮੇਰੇ ਮਾਂ ਪਿਓ ਆਏ ਨੇ।
ਉਹ ਤਾਂ ਹੈ ਹੀ ਭੈਣੇ, ਚਾਅ ਤਾਂ ਚੜਦਾ ਹੀ ਆ ਧੀਆਂ ਨੂੰ, ਮਾਂ ਬਾਪ ਦੇ ਆਏ ਦਾ।
ਮਾਂ ਪਿਓ ਬਿਨਾਂ ਤਾਂ ਘਰ ਖਾਲੀ ਹੋ।
ਹੋਰ।
ਹੋਰ ਖੇਤੀਬਾੜੀ ਠੀਕ ਆ ਵੀਰ ਜੀ?
ਹਾਂ ਜੀ, ਬਹੁਤ ਵਧੀਆ।
ਹੋਰ ਤੂੰ ਠੀਕ ਰਹਿੰਦੀ ਰਾਜੇ?
ਹਾਂਜੀ ਹਾਂਜੀ।
ਹਾਂ।
ਤੇ ਫਿਰ ਜਮਾਈ ਦਾ ਸਾਡੇ ਦਾ ਪਤਾ ਲੱਗਿਆ ਨਹੀਂ ਹੈਗਾ, ਫੋਨ ਫੋਨ?
ਭੈਣ ਜੀ, ਮੈਂ ਤਾਂ ਬਹੁਤ ਵਾਰ ਫੋਨ ਲਾ ਕੇ ਦੇਖਿਆ।
ਹਾਂ।
ਹਾਂ, ਪਤਾ ਨਹੀਂ ਫੋਨ ਬੰਦ ਕਰ ਲੈਂਦਾ ਆ, ਕਦੇ ਜਿਵੇਂ ਨੰਬਰ ਬਲੌਕ ਕਰ ਲੈਂਦਾ।
ਤੁਸੀਂ ਮੈਂ ਕਹਿੰਦੀ ਸੀਗੀ ਥਾਣੇ ਵਗੈਰਾ ਕੰਪਲੇਂਟ ਦੇ ਦਿੰਦੇ, ਕਈ ਵਾਰ ਬੰਦੇ ਦਾ ਕੁਝ ਪਤਾ ਨਹੀਂ ਨਾ ਹੁੰਦਾ।
ਪੁੱਤ ਪੁੱਤ, ਹੁਣ ਐਂ ਹੈ, ਥਾਣੇ ਤੋਂ ਤਾਂ ਕੰਪਲੇਂਟ ਦੇਈਏ ਜੇ ਹੁਣ ਕਦੇ ਤਾਂ ਫੋਨ ਜਮੀ ਸੁੱਚ ਆਫ ਕਰ ਲੈਂਦਾ, ਕਦੇ ਅਨਬਲੌਕ ਕਰ ਲੈਂਦਾ, ਜਿਵੇਂ ਡੂੰ ਡੂੰ ਜਿਹਾ ਕਰੀ ਜਾਂਦਾ। ਫਿਰ ਹੁਣ ਮੈਨੂੰ ਐਂ ਵੀ ਚੱਲ ਆ ਜਾਊਗਾ ਕਿਸੇ ਨਾ ਪਾਸਿਓਂ।
ਰਿਸ਼ਤੇਦਾਰੀਆਂ 'ਚ ਫੋਨ ਕਰਕੇ ਦੇਖ ਲਿਆ ਜੀ?
ਭੈਣ ਜੀ, ਸਾਰਿਆਂ ਕੋਲੇ ਕਰ ਲਿਆ ਪਤਾ। ਹਾਂ।
ਥਾਣੇ ਦਾ ਜੀ ਕੰਪਲੇਂਟ ਲਿਖਾਓ ਫਿਰ, ਜ਼ਰੂਰੀ ਹੈ ਜੀ।
ਫਿਰ ਐ ਆਪਾਂ ਉਹੀ ਮੈਂ ਕਹਿੰਨੀ ਆ ਜੀ ਵੀ ਐ ਹੱਥ ਤੇ ਹੱਥ ਧਰ ਕੇ ਆਪਾਂ ਬੈਠੇ ਕਿਵੇਂ ਰਹਿ ਸਕਦੇ ਹਾਂ, ਹੈਂ?
ਐਂ ਤਾਂ ਬੈਠਣ ਦਾ ਕੋਈ ਫਾਇਦਾ ਨਹੀਂ।
ਚੱਲ ਵੀਰ ਜੀ, ਫਿਰ ਜੇ ਤੁਸੀਂ ਐਂ ਕਹਿੰਦੇ ਹੋ, ਚੱਲ ਥਾਣੇ ਦੇਖ ਲਾਂਗੇ ਰਿਪੋਰਟ ਪਾ ਕੇ। ਫਿਰ ਮੈਨੂੰ ਤਾਂ ਐਂ ਹੈ ਵੀ ਜਵਾਕਾਂ ਨਾਲ ਮੇਰਾ ਤਾਂ ਬਹੁਤ ਔਖਾ ਹੈ ਨਾ ਇਕੱਲੀ ਨੂੰ, ਹੁਣ ਜਵਾਕ ਤੋਰਨੇ ਨੇ ਕਦੇ ਸਕੂਲ ਦਾ, ਹੁਣ ਤੁਹਾਨੂੰ ਪਤਾ ਕਿੰਨਾ ਆਹਰ ਹੋ
ਆਹੋ, ਤੂੰ ਤਾਂ ਹੁਣ ਥਾਣੇ ਵੀ ਨਹੀਂ ਜਾ ਸਕਦੀ, ਚੱਲ ਮੈਂ ਕਰ ਦਿੰਦਾ ਕੰਪਲੇਂਟ ਫਿਰ।
ਜਾ ਸਕਦੀ। ਹਾਂ। ਹਾਂ, ਚੱਲ ਕੋਈ ਨਾ ਵੀਰ ਜੀ, ਤੁਸੀਂ ਦੇਖ ਲਿਓ।
ਕੋਈ ਨਾ ਭੈਣ ਜੀ, ਅਸੀਂ ਵੀ ਪੂਰੀ ਬਾਹ ਤਾਂ ਲਾਵਾਂਗੇ ਜਿੰਨੀ ਕੁ ਸਾਡੇ ਤੋਂ ਹੋ ਸਕੀ ਹੈ ਨਾ।
ਹੂੰ।
ਕਿ ਧੀ ਦੇ ਕੇ ਜਮਾਈ ਛੇੜਿਆ ਸੀਗਾ, ਸਾਨੂੰ ਕਿਹੜਾ ਕੋਈ ਦਪਾਰ ਹੈ, ਉਹ ਸਾਨੂੰ ਵੀ ਬਥੇਰਾ ਪਿਆਰਾ ਸੀਗਾ।
ਤੇ
ਚਲੋ ਕੋਈ ਨਾ।
ਇੱਕ ਗੱਲ ਹੋਰ ਕਹਿਣੀ ਤੀ ਤੁਹਾਨੂੰ।
ਹਾਂ, ਦੱਸੋ।
ਮੈਂ ਕਹਿੰਦਾ ਸੀ ਵੀ ਬੱਚੇ ਸਾਡੇ ਕੋਲ ਲਾਏ ਆਉਣ 2 ਮਹੀਨੇ।
ਲੈ, 2 ਮਹੀਨੇ ਦੀ ਕੀ ਗੱਲ ਕਰਦੇ ਹੋ ਜੀ? ਉਹ ਉੱਥੇ ਹੀ ਰਹਿ ਜਾ ਕਰਨਗੇ ਐ ਫਿਰ 2 ਮਹੀਨੇ ਉਧਰ ਉਰਾਂ, ਇਹਨਾਂ ਦੀ ਜਵਾਕਾਂ ਦੀ ਪੜ੍ਹਾਈ ਨਹੀਂ ਖਰਾਬ ਹੋਊਗੀ ਭਲਾ?
ਪਰ ਮੰਮੀ, ਤੁਸੀਂ ਐਂ ਵੀ ਦੇਖੋ ਨਾ ਵੀ ਉਹਨਾਂ ਦਾ ਆਪਦੀ ਦਾਦੀ ਨਾਲ ਬਹੁਤ ਪਿਆਰ ਆ ਤੇ ਉਹ ਵੀ ਇਕੱਲੇ ਕਿਵੇਂ ਰਹਿਣਗੇ? ਉਹਨਾਂ ਕੋਲ ਤਾਂ ਨਾ ਨੂੰਹ ਰਹੀ ਹੈ ਨਾ ਪੁੱਤ ਰਿਹਾ।
ਉਹ ਪੁੱਤ, ਹਾਂ ਪਹਿਲਾਂ ਦੇਖ ਲੈ, ਭੈਣ ਜੀ ਕਹੀ ਤਾਂ ਜਾਂਦੇ ਆ ਵੀ ਮੈਨੂੰ ਕੱਲੀ ਨੂੰ ਬਹੁਤ ਔਖਾ ਹੈ, ਸਵੇਰੇ ਇਹਨਾਂ ਨੂੰ ਸਕੂਲ ਤੋਰਨਾ ਹੁੰਦਾ ਹੈ, ਘਰ ਦਾ ਵੀ ਕੰਮ ਧੰਦਾ ਤੇ ਬਾਕੀ ਦਵਾਈ ਬੂਟੀ ਊਂ ਚੱਲਦੀ ਹੈ ਇਹਨਾਂ ਦੀ, ਭੈਣ ਜੀ ਬਿਮਾਰ ਠਮਾਰ ਰਹਿੰਦੇ ਆ। ਹੈ ਇੰਨਾ ਕਿੱਥੋਂ ਬਣਦਾ ਹੁਣ ਇਸ ਉਮਰ 'ਚ? ਆਪਾਂ ਤਾਂ ਫਿਰ
ਉਹ ਪੁੱਤ, ਆਪਾਂ ਲੈ ਜਾਂਗੇ ਜਵਾਕਾਂ ਨੂੰ, ਵਧੀਆ ਸਕੂਲ 'ਚ ਲਾ ਦਾਂਗੇ, ਵਧੀਆ ਪੜ੍ਹਾਈ।
ਆਪਾਂ ਤਾਂ ਫਿਰ ਵੀ ਪੁੱਤ
ਸਰਕਾਰੀ 'ਚ ਜਾਂਦੇ ਨੇ, ਸਰਕਾਰੀਆਂ 'ਚ ਕੀ ਪੜ੍ਹਾਈ ਅੱਜ ਕੱਲ੍ਹ।
ਡੈਡੀ ਜੀ, ਉਹ ਤਾਂ ਗੱਲ ਤੁਹਾਡੀ ਸਹੀ ਹੈ, ਬਾਕੀ ਕੋਈ ਨਾ ਉਹਨਾਂ ਨੂੰ ਪੁੱਛ ਲਓ। ਮੈਂ ਤਾਂ ਐਂ ਕਹਿੰਦੀ ਸੀ ਵੀ ਇਕੱਲੇ ਜਿਵੇਂ ਰਹਿੰਦੇ ਨੇ, ਕੋਈ ਬੰਦਾ ਬਿਮਾਰ ਠਮਾਰ ਹੋ ਜਾਂਦਾ, ਚੱਲ ਜਵਾਕ ਤਾਂ ਹੈਗੇ ਨੇ, ਪਤਾ ਤਾਂ ਲੱਗ ਹੀ ਜਾਂਦਾ।
ਉਹ ਆਪਾਂ ਕਿਹੜਾ ਕੋਈ ਐਂ ਵੀ ਰਿਸ਼ਤੇ ਹੀ ਤੋੜ ਰਹੇ ਹਾਂ, ਜਦ ਮਰਜ਼ੀ ਆਉਣ ਜਾਣ, ਆਪਾਂ ਕੀ।
ਉਹ ਪੁੱਤ।
ਜਾਂ ਛੁੱਟੀ ਹੋਇਆ ਕਰੂ ਛੱਡ ਜਾ ਕਰਾਂਗੇ, ਲੈ ਜਾ ਕਰਾਂਗੇ।
ਨਾਲੇ ਜਵਾਕ ਐਡੇ ਵੀ ਸਿਆਣੇ ਨਹੀਂ ਹੋਏ ਵੀ ਆਪਦੀ ਦਾਦੀ ਬਿਮਾਰ ਨੂੰ ਸਾਂਭ ਲੈਣਗੇ, ਹਲੇ ਤਾਂ ਦੂਣਾ ਦਾਦੀ ਇਹਨਾਂ ਨੂੰ ਸਾਂਭਦੀ ਫਿਰਦੀ ਹੈ। ਹੈਂ।
ਚਲੋ ਦੇਖ ਲਓ ਮੰਮੀ, ਜਿਵੇਂ ਤੁਹਾਨੂੰ ਠੀਕ ਲੱਗਦਾ।
ਬਾਕੀ ਤਾਂ ਭੈਣ ਜੀ ਦੱਸਣਗੇ, ਮੇਰੀ ਤਾਂ ਇਹੀ ਗੱਲ ਹੈ ਵੀ ਅਸੀਂ ਵਧੀਆ ਸਕੂਲ 'ਚ ਹੀ ਪੜ੍ਹਾ ਦਾਂਗੇ। ਜਿੱਦਾਂ ਤੁਹਾਡਾ ਦਿਲ ਕਰਿਆ ਬੱਸ ਚੜ੍ਹ ਕੇ ਆ ਜਾਓ, ਫੋਨ ਕਰ ਦਿਓ, ਮਿਲਾ ਕੇ ਲੈ ਜਾਂਗੇ, ਇਹੀ ਗੱਲ ਕਰ ਸਕਦੇ ਹਾਂ। ਹੁਣ ਤੁਹਾਨੂੰ ਵੀ ਪਤਾ ਵੀ
ਸਹੀ ਗੱਲ ਹੈ ਭੈਣ ਜੀ, ਦੇਖੋ ਜਵਾਕਾਂ ਦੀ ਜ਼ਿੰਦਗੀ ਦਾ ਸਵਾਲ ਹੈ, ਹੈਨਾ, ਬੱਚਿਆਂ ਦੀ ਜ਼ਿੰਦਗੀ ਬਣ ਜੂਗੀ, ਵਧੀਆ ਸਕੂਲ ਚ ਲਾਵਾਂਗੇ।
ਇਹ ਉੱਥੇ ਦੋ ਜਣੀਆਂ ਹੈਗੀਆਂ ਸਾਂਭਣ ਦੇ, ਤੀਆ ਮੈਂ ਆ।
ਕਹਿੰਦੀ ਤਾਂ ਵੀਰ ਜੀ ਮੈਂ ਵੀ ਹਾਂ, ਹੁਣ ਫਿਰ ਤੁਹਾਨੂੰ ਵੀ ਪਤਾ ਹੈ ਕਿੰਨੀ ਕੁ ਵਾਹ ਲੱਗਦੀ ਹੈ, ਮੈਂ ਲਾਉਣੀ ਹੈ, ਹਨਾ।
ਹਾਂਜੀ ਹਾਂ।
ਹਾਂ ਜੀ।
ਅਸੀਂ ਐ ਤਾਂ ਨਹੀਂ ਕਹਿੰਦੇ ਭੈਣ ਜੀ ਵੀ ਤੈਨੂੰ ਸਿੱਟੇ ਹੋਏ ਐ, ਹੈਂ,
ਹਾਂ।
ਹੂੰ।
ਪਰ ਕੋਈ ਗੱਲ ਨਹੀਂ, ਅਸੀਂ ਕਿਹੜਾ ਦੂਰ ਆ, ਨਾਨਾ ਨਾਨੀ ਆ, ਸਾਡਾ ਵੀ ਕੁਛ ਨਾ ਕੁਛ ਤਾਂ ਫਰਜ਼ ਬਣਦਾ ਹੀ ਐ।
ਚੱਲ ਕੋਈ ਨਾ ਭੈਣੇ, ਭੇਜ ਦੇ ਜਾ ਕੇ, ਜਿੱਦਣ ਤੇਰਾ ਜੀਅ ਕਰੇ ਮਿਲ ਆਇਆ ਕਰਿਓ।
ਜਵਾਕਾਂ ਦੀ ਵਧੀਆ ਪੜ੍ਹਾਈ ਹੋ ਜੂ, ਵਧੀਆ ਪਾਲਣ ਪੋਸ਼ਣ ਹੋ ਜੂਗਾ।
ਤੈਨੂੰ ਔਖਾ ਉਰੇ ਕੱਲੀ ਨੂੰ।
ਚਲੋ ਫਿਰ ਮੈਂ ਤਾਂ ਭੈਣ ਜੀ ਦੇਖੋ ਹੁਣ ਦੇਖੋ ਥੋੜਾ ਪਤਾ ਕੱਲਾ ਬੰਦਾ ਤਾਂ ਹਰੇਕ ਬੰਦਾ ਹੈ ਨਾ ਨਿਯਮਾਨ ਵਾਂਗੂ ਹੋ ਜਾਂਦਾ, ਫਿਰ ਮੈਂ ਜਮੀ ਮੈਨੂੰ ਐਂ ਲੱਗਦਾ।
ਕੋਈ ਨਾ, ਕਦੇ ਮੇਰੇ ਕੋਲੇ ਆ ਗਈ, ਕਦੇ ਮੈਂ ਤੁਹਾਡੇ ਕੋਲ ਆ ਗਈ, ਟਾਈਮ ਟੱਪ ਜਾਂਦਾ ਭੈਣੇ, ਨਿਆਣਿਆਂ ਦਾ ਔਖਾ ਹੋ ਜਾਂਦਾ।
ਹਾਂ, ਕਦੇ ਸਾਡੇ ਕੋਲ ਆ ਗਏ, ਰਹਿ ਗਏ ਤਾਂ।
ਭੈਣ ਜੀ ਮੇਰੀ ਗੱਲ ਸੁਣੋ, ਜੇ ਤੁਹਾਨੂੰ ਐਦਾਂ ਲੱਗਦਾ ਤੁਸੀਂ ਵੀ ਨਾਲ ਵਗ ਚੱਲੋ।
ਕਦੇ ਉੱਧਰ ਮਿਲ ਆਏ ਜਾ ਕੇ।
ਬਸ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ।
ਹਾਂਜੀ, ਸਾਰਿਆਂ ਨੂੰ।
ਤੁਸੀਂ ਹੁਣ ਆਹ ਵੀਡੀਓ ਆਪਣੀ ਦੇਖੀ ਹੈ ਜੀ, ਤੁਹਾਨੂੰ ਕਿਸ ਤਰ੍ਹਾਂ ਲੱਗੀ ਹੈ ਸਾਨੂੰ ਜ਼ਰੂਰ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਅਸੀਂ ਮਤਲਬ ਜਿਹੜੀ ਵੀਡੀਓ ਬਣਾਉਂਦੇ ਆ, ਅਸੀਂ ਪਰਿਵਾਰਕ ਬਣਾਉਂਦੇ ਆ, ਕਿਸੇ ਦਾ ਮਤਲਬ ਦਿਲ ਦਿਖਾਉਣ ਵਾਸਤੇ ਨਹੀਂ ਵੀਡੀਓ ਬਣਾਉਂਦੇ। ਵੀਡੀਓ ਦੇ ਵਿੱਚ ਕੋਈ ਨਾ ਕੋਈ ਮਕਸਦ ਜ਼ਰੂਰ ਹੁੰਦਾ। ਜਿਹੜੇ ਇਹ ਮਤਲਬ ਆਪਾਂ ਵੀਡੀਓ ਬਣਾਉਂਦੇ ਆ, ਆਪਾਂ ਪਰਿਵਾਰ ਨੂੰ ਜੋੜਨ ਵਾਸਤੇ ਬਣਾਉਂਦੇ ਆ ਵੀ ਪਰਿਵਾਰ ਨੂੰ ਜੋੜੀ ਰੱਖੋ, ਸਾਰੇ ਆਪਣੇ ਭੈਣ ਭਰਾ ਨੇ, ਸਾਰਿਆਂ ਨੂੰ ਇੱਕ ਰੱਖੋ, ਏਕਤਾ ਬਣਾ ਕੇ ਰੱਖੋ। ਇੱਕ ਦੂਜੇ ਵਧੀਆ ਲੱਗੀ ਜੀ ਕੱਟੀ, ਤੁਹਾਨੂੰ ਵੀਡੀਓ ਵਧੀਆ ਲੱਗੀ ਹੋਣੀ
ਹਾਂ, ਸ਼ੇਅਰ ਜ਼ਰੂਰ ਕਰ ਦਿਓ ਜੀ।
ਸ਼ੇਅਰ।